ਇਹ ਸੇਵਾ ਹਰੇਕ ਮਾਂ ਦੇ ਹਿੱਸੇ ਨਹੀਂ ਕਿ ਉਹ ਕਿਸੇ ਸ਼ਹੀਦ ਨੂੰ ਪੈਦਾ ਕਰੇ, ਕਿਸੇ ਦਾਨੀ ਨੂੰ ਪੈਦਾ ਕਰੇ। ਉਹਦਾ ਕਾਰਨ ਇਹ ਗੌਰ ਦੇ ਨਾਲ ਸੁਣ ਲਿਓ। ਤੁਲਸੀਦਾਸ ਜੀ ਕਹਿੰਦੇ, ਮਾਂ ਜੇ ਤੂੰ ਚਾਹੁੰਦੀ ਤੇਰੀ ਕੁੱਖ ਦੇ ਵਿੱਚੋਂ ਸੰਤ ਪੈਦਾ ਹੋਵੇ, ਦਾਨੀ ਪੈਦਾ ਹੋਵੇ, ਭਗਤ ਪੈਦਾ ਹੋਵੇ, ਉਹੋ ਜਿਹੇ ਗੁਣ ਵੀਹ ਸਾਲ ਪਹਿਲਾਂ ਤੈਨੂੰ ਤੇਰੇ ਅੰਦਰ ਆਪ ਧਾਰਨ ਕਰਨੇ ਪੈਣਗੇ। ਜੇ ਮਾਂ ਚਾਹੁੰਦੀ ਬੱਚਾ ਸੰਤ ਹੋਵੇ, ਪਹਿਲਾਂ ਮਾਂ ਨੂੰ ਉਹੋ ਜਿਹੇ ਗੁਣ ਆਪਣੇ ਅੰਦਰ ਧਾਰਨ ਕਰਨੇ ਪੈਣਗੇ। ਮਾਫੀ ਦਿਓ, ਜਿਹੜੀਆਂ ਮਾਵਾਂ ਨੇ ਅੱਜ ਸਤਨਾਮ ਕੌਰ ਤੇ ਵਾਹਿਗੁਰੂ ਕੌਰ ਦੀਆਂ ਵਾਰਸਾਂ ਨੂੰ ਜਨਮ ਦੇਣਾ ਸੀ ਨਾ, ਅੱਜ ਦੀਆਂ ਮਾਵਾਂ ਦੀਆਂ ਕੁੱਖਾਂ ਦੇ ਵਿੱਚੋਂ ਨਚਾਰ ਪੈਦਾ ਹੋ ਰਹੇ ਨੇ, ਨਚਾਰ। ਅਸੀਂ ਤਿੰਨ ਤਿੰਨ ਸਾਲ ਦੀਆਂ ਬੱਚੀਆਂ ਨਚਾ ਦਿੱਤੀਆਂ, ਘਰਾਂ ਦੀਆਂ ਇੱਜ਼ਤਾਂ ਨੂੰਹਾਂ ਭੈਣਾਂ ਅੱਜ ਚਾਰ ਵਿਊ, ਚਾਰ ਪੈਸਿਆਂ ਦੀ ਖਾਤਰ ਅਸੀਂ ਕੋਠਿਆਂ ਤੇ ਚੜਾ ਚੜਾ ਕੇ ਨਚਾ ਦਿੱਤੀਆਂ। ਸ਼ਰਮ ਧਰਮ ਦੋਏ ਛਾਪ ਖਲੋਏ, ਕੂੜ ਫਿਰੇ ਪ੍ਰਧਾਨ ਵੇ
ਲਾਲੋ।
ਜੇ ਫੋਲੋ ਕਰਨਾ ਨਾ ਤੇ ਸਤਨਾਮ ਕੌਰ ਤੇ ਵਾਹਿਗੁਰੂ ਕੌਰ ਨੂੰ ਕਰੋ। ਫੋਲੋ ਕਰਨਾ ਬੀਬੀ ਹਰਸ਼ਰਨ ਕੌਰ ਨੂੰ ਫੋਲੋ ਕਰੋ। ਫੋਲੋ ਕਰਨਾ ਤੇ ਮਾਈ ਭਾਗੋ ਨੂੰ ਫੋਲੋ ਕਰੋ। ਇਹ ਦੁਨੀਆ ਤੇ ਆਇਆ ਸਫਲਾ ਤੇ ਹੋਵੇ, ਗੱਲ ਹੱਕ ਦੀ, ਗੱਲ ਸੱਚ ਦੀ ਹੋਏ, ਕਿਉਂਕਿ ਗਰੀਬ ਨਵਾਜ਼ ਗੁਰੂ ਗੋਬਿੰਦ ਸਿੰਘ ਜੀਆਂ ਦਾ ਸਾਡੀਆਂ ਰਗਾਂ ਦੇ ਵਿੱਚ ਖੂਨ ਦੌੜਦਾ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਇਹੋ ਜਿਹਾ ਖਾਲਸਾ ਸਾਜਿਆ। ਮਰਜ ਕਹਿੰਦੇ ਚੇਤਾ ਰੱਖ ਲਿਓ, ਨਿਮਰਤਾ ਵਾਣ ਤੇ ਹੈਗਾ ਪਰ ਕਮਜ਼ੋਰ ਨਹੀਂ, ਇਹ ਅਣਖੀਲਾ ਆ, ਜੋਸ਼ੀਲਾ ਹੈ, ਧੱਕੇਸ਼ਾਹੀ ਤੇ ਜ਼ੁਲਮ ਦਾ ਵੈਰੀ ਆ। ਪਹਿਲਾਂ ਕਿਸੇ ਨੂੰ ਕਹਿਣਾ ਕੁਝ ਨਹੀਂ, ਫਿਰ ਟਲਣਾ ਨਹੀਂ, ਅੱਗੇ ਵਧਣਾ ਤੇ ਪਿੱਛੇ ਜਬਾ।
ਹਟਣਾ ਨਹੀਂ।